ਪੰਜਾਬ ਸਰਕਾਰ ਦੇ ਉਹ ਅਧਿਕਾਰੀ ਜਿਨ੍ਹਾਂ ਦਾ ਕੰਮ ਬੋਲਦਾ ਹੈ ਔਰ ਉਸ ਦੀ ਬਦੌਲਤ ਸਮਾਣਾ ਦੇ ਜਿਹੜੇ ਐਸਡੀਐਮ ਸਾਹਿਬ ਸੀ ਤਰਸੇਮ ਚੰਦ, ਉਹਨਾਂ ਨੇ ਇੱਥੇ ਲੋਕਾਂ ਦੇ 6 ਮਹੀਨੇ ਦੇ ਵਿੱਚ ਇੰਨਾ ਪਿਆਰ ਪਾਇਆ, ਭਾਵੇਂ ਕੋਈ ਸ਼ਹਿਰ ਦਾ ਵਿਅਕਤੀ ਹੈ, ਭਾਵੇਂ ਕੋਈ ਅਧਿਕਾਰੀ ਹੈ, ਕੋਈ ਮੁਲਾਜ਼ਮ ਹੈ, ਹਰ ਵਿਅਕਤੀ ਉਹਨਾਂ ਦੇ ਕੰਮ ਤੋਂ ਪ੍ਰਭਾਵਿਤ ਹੋਇਆ, ਸੰਤੁਸ਼ਟ ਹੋਇਆ। ਔਰ ਉਸ ਦੇ ਨਾਲ ਅੱਜ ਉਹਨਾਂ ਦੇ ਸਰਕਾਰ ਨੇ ਜਿਹੜੇ ਕੱਲ੍ਹ ਆਰਡਰ ਕੀਤੇ ਹੈ, ਉਹਨਾਂ ਨੂੰ ਐਕਸਾਈਜ਼ ਵਿਭਾਗ ਦੇ ਵਿੱਚ ਡਿਪਟੀ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ। ਉਸ ਦੇ ਬਾਅਦ ਸ਼ਹਿਰ ਵਾਸੀ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੈ ਉਹਨਾਂ ਕੇ ਤਬਾਦਲੇ ਦੇ ਬਾਅਦ?
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਸਡੀਐਮ ਸਮਾਣਾ ਸ਼੍ਰੀ ਤਰਸੇਮ ਚੰਦ ਜੀ ਤੇ ਬਹੁਤ ਹੀ ਹੋਣਹਾਰ ਤੇ ਬਹੁਤ ਵਧੀਆ ਅਫਸਰ, ਜੋ ਸਾਨੂੰ ਸਮਾਣੇ ਦੇ ਵਿੱਚ ਜਿਹੜੀਆਂ ਤਰੱਕੀਆਂ ਲੀਹਾਂ ਤੇ ਲਿਆਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀ। ਅਗਰ ਸਾਡਾ ਸਮਾਣਾ ਤਰੱਕੀਆਂ ਲਈ ਚੱਲ ਵੀ ਰਿਹਾ ਸੀ, ਸਾਨੂੰ ਕਿਤੇ ਨਾ ਕਿਤੇ ਖੁਸ਼ੀ ਵੀ ਹੈ, ਕਿਤੇ ਗਮ ਵੀ ਹੈ। ਖੁਸ਼ੀ ਸਾਨੂੰ ਇਸ ਗੱਲ ਦੀ ਹੈ ਵੀ ਤਰੱਕੀ ਹੋਈ ਹੈ, ਡਿਪਟੀ ਐਕਸਾਈਜ਼ ਕਮਿਸ਼ਨਰ ਨੂੰ ਪਟਿਆਲਾ ਲਗਾਇਆ ਗਿਆ ਸਰਕਾਰ ਵੱਲੋਂ। ਚੰਗੇ ਅਫਸਰਾਂ ਦੀ ਹਰ ਸਰਕਾਰ ਨੂੰ ਲੋੜ ਹੁੰਦੀ ਹੈ। ਇਮਾਨਦਾਰ, ਮਿਹਨਤੀ ਤੇ ਬਹੁਤ ਹੋਣਹਾਰ ਅਫਸਰ ਨੇ ਤੇ ਇਸ ਗਮੀ ਸਾਨੂੰ ਇਸ ਗੱਲ ਦੀ ਵੀ ਸਾਡੇ ਸ਼ਹਿਰ ਵਿੱਚੋਂ ਇੱਕ ਚੰਗਾ ਅਫਸਰ ਅਸੀਂ ਖੋ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਦੁਬਾਰਾ ਵੀ ਐਡੀਸ਼ਨਲ ਚਾਰਜ ਸਰਕਾਰ ਨੂੰ ਦੇਵੇ ਤਾਂ ਕਿ ਸਾਡਾ ਸਮਾਣਾ ਦੁਬਾਰਾ ਚੱਲ ਸਕੇ। ਸਭ ਤੋਂ ਵੱਡੀ ਜਿਹੜੀ ਸਾਨੂੰ ਮਹਿਸੂਸ ਹੋ ਰਿਹਾ ਸਾਡੀ ਗਊਸ਼ਾਲਾ ਵਾਸਤੇ, ਸਾਡੇ ਜਿਹੜੇ ਅਫਸਰ ਨੇ, ਛੁੱਟੀ ਵਾਲੇ ਦਿਨ ਹਰੇਕ ਅਫਸਰ ਕਹਿੰਦਾ ਆਪਣੇ ਘਰ ਜਾਵਾਂ, ਪਰ ਇਹ ਅਫਸਰ ਐਸੇ ਸੀ ਛੁੱਟੀ ਵਾਲੇ ਦਿਨ ਗਊਸ਼ਾਲਾ ਵੀ ਜਾ ਕੇ ਸੇਵਾ ਕਰਦੇ ਸੀ। ਸਾਨੂੰ ਇਸ ਗੱਲ ਦੀ ਬਹੁਤ ਵੱਡੀ ਮਹਿਸੂਸ ਹੋਣਾ ਜੀ।
ਸਾਡੇ ਮਾਨਯੋਗ ਐਸਡੀਐਮ ਸਾਹਿਬ ਸ਼੍ਰੀ ਤਰਸੇਮ ਚੰਦ ਜੀ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਇਹ ਸਾਡੇ ਸਮਾਣੇ ਲਈ ਬਹੁਤ ਵਧੀਆ ਸੇਵਾ ਨਿਭਾ ਰਹੇ ਸੀ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਹਨਾਂ ਤੋਂ ਬਹੁਤ ਖੁਸ਼ ਸੀ। ਇਹ ਬਿਨਾਂ ਬੈਰ ਵਿਰੋਧ ਤੋਂ ਹਰ ਪਾਰਟੀ ਦੇ ਵਰਕਰ ਦਾ ਕੰਮ ਵਧੀਆ ਢੰਗ ਨਾਲ ਕਰ ਰਹੇ ਸੀ ਤੇ ਸ਼ਹਿਰ ਨੂੰ ਬਹੁਤ ਵਧੀਆ ਵਿਕਾਸ 'ਤੇ ਲੈ ਕੇ ਜਾ ਰਹੇ ਸੀ। ਸਾਨੂੰ ਇਹਨਾਂ ਦੇ ਇੱਥੇ ਜਾਣ ਦਾ ਸਾਨੂੰ ਬਹੁਤ ਅਫਸੋਸ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ ਕਿ ਇਹਨਾਂ ਨੂੰ ਸਮਾਣੇ ਦਾ ਐਡੀਸ਼ਨਲ ਚਾਰਜ ਨਾ ਦਿੱਤਾ ਜਾਵੇ।
ਐਸਡੀਐਮ ਸਾਹਿਬ ਦਾ ਜਿਹੜਾ ਤਬਾਦਲਾ ਹੋਇਆ, ਲੇਕਿਨ ਸਾਨੂੰ ਇਸ ਚੀਜ਼ ਦਾ ਵੀ ਦੁੱਖ ਹੈ ਕਿ ਉਹਨਾਂ ਕੇ ਤਬਾਦਲੇ ਹੋਣ ਨਾਲ ਜਿਹੜਾ ਇੱਕ ਪਿਆਰ ਕਰਦੇ ਸਾਡੇ ਹਰੇਕ ਵਿਅਕਤੀ ਨਾਲ, ਭਾਵੇਂ ਮੀਡੀਆ ਦਾ ਕਰਮੀ ਹੋਵੇ, ਭਾਵੇਂ ਕੋਈ ਸ਼ਹਿਰ ਵਾਸੀ ਹੋਵੇ, ਭਾਵੇਂ ਕੋਈ ਹੋਰ ਮੁਲਾਜ਼ਮ, ਹਰ ਵਿਅਕਤੀ ਉਹਨਾਂ ਦੇ ਕੰਮ ਤੋਂ ਪ੍ਰਭਾਵਿਤ ਥਾ ਔਰ ਉਹਨਾਂ ਨੇ ਹਰੇਕ ਵਿਅਕਤੀ ਨੂੰ ਰਿਸਪੈਕਟ ਦਿੱਤੀ। ਉਸ ਦੀ ਬਦੌਲਤ ਅੱਜ ਉਹਨਾਂ ਨੂੰ ਸਾਰੇ ਸ਼ਹਿਰ ਦੇ ਜਿਹੜੇ ਪਤਵੰਤੇ ਹੈ, ਉਹ ਉਹਨਾਂ ਦਾ ਸਵਾਗਤ ਵੀ ਕਰ ਰਹੇ ਹੈ। ਸਰ, क्या ਕਹੋਗੇ ਆਪ, ਮਤਲਬ ਇੰਨਾ ਪਿਆਰ ਦਿਆ ਲੋਕਾਂ ਨੂੰ ਆਪਨੇ?
ਪਹਿਲੀ ਗੱਲ ਤਾਂ ਮੈਂ ਧੰਨਵਾਦੀ ਹਾਂ ਜੀ ਸਾਰੇ ਸਮਾਣਾ ਵਾਸੀਆਂ ਦਾ, ਸਬ ਡਿਵੀਜ਼ਨ ਦੇ ਵਾਸੀਆਂ ਦਾ। ਦੇਖੋ, ਜਦੋਂ ਮੈਂ ਨਾਭੇ ਤੋਂ ਬਦਲ ਕੇ ਇੱਥੇ ਆਇਆ ਸੀ ਤਾਂ ਜਦੋਂ ਮੈਂ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਪਾਸ ਜਦੋਂ ਗਿਆ ਵੀ ਕੀ ਕੀ ਪ੍ਰਾਇਓਰਟੀਜ਼ ਨੇ, ਉਹਨਾਂ ਨੇ ਮੈਨੂੰ ਪਹਿਲੀ ਗੱਲ ਇੱਕ ਇਹ ਕਹੀ ਸੀ ਵੀ ਤਰਸੇਮ ਜੀ, ਮੈਂ ਸਾਰੇ ਜਿਹੜੇ ਸਮਾਣੇ ਦੇ ਹਲਕੇ ਦੇ ਲੋਕ ਨੇ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ, ਨਾ ਕਿ ਕਿਸੇ ਪਾਰਟੀ ਦਾ। ਤੇ ਤੁਹਾਡੇ ਕੋਲੇ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਪਿੰਡ ਦਾ ਹੋਵੇ, ਜਾਇਜ਼ ਕੰਮ ਜਿਹੜਾ ਹੈਗਾ ਤੁਸੀਂ ਜਾਣੀ ਸਾਰਿਆਂ ਦਾ ਕਰਨਾ ਹੈਗਾ। ਤੇ ਮੇਰੀ ਕੋਸ਼ਿਸ਼ ਰਹੀ ਵੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਆਮ ਲੋਕਾਂ ਤੱਕ ਉਹਨਾਂ ਦਾ ਫਾਇਦਾ ਪਹੁੰਚੇ। ਆਪਦੇ ਵੱਲੋਂ ਦਿਨ ਰਾਤ ਕਰਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਰਿਹਾਇਸ਼ ਵੀ ਇੱਥੇ ਰੱਖੀ। ਸਮਾਣੇ ਦੇ ਲੋਕ ਵੀ ਬਹੁਤ ਅੱਛੇ ਨੇ, ਵੀ ਇੰਨਾ ਮੋਹ ਦਿੱਤਾ ਵੀ ਮੈਨੂੰ ਐਂ ਲੱਗਦਾ ਸੀ ਮੈਂ ਪਤਾ ਨਹੀਂ ਕਿੰਨੇ ਕੁ ਚਿਰ ਤੋਂ ਇੱਥੇ ਮੇਰੀ ਪੋਸਟਿੰਗ ਹੈਗੀ ਹੈ। ਮੈਂ ਫਿਰ ਜਿਹੜਾ ਧੰਨਵਾਦ ਕਰਦਾ ਜੀ ਸਮਾਣੇ ਦੇ ਵਾਸੀਆਂ ਦਾ।
ਜਿਨ੍ਹਾਂ ਨੇ ਮੈਨੂੰ ਇੰਨਾ ਮੋਹ ਦਿੱਤਾ ਹੈਗਾ। ਅਤੇ ਇਹ ਹੈਗਾ ਜੀ ਬਦਲੀ ਹੋਈ ਹੈ, ਦਿਲਾਂ 'ਚ ਤਾਂ ਨਹੀਂ ਕੋਈ ਵੀ ਜਾਂਦਾ ਹੈ ਨਾ। ਸਮਾਣੇ ਦਾ ਜਿਹੜਾ ਪਿਆਰ ਹੈਗਾ ਉਹ ਸਦਾ ਦਿਲ 'ਚ ਰਹੂਗਾ ਅਤੇ ਜੇ ਬਦਲੀ ਵੀ ਹੋ ਗਈ ਤਾਂ ਵੀ ਕੋਈ ਜ਼ਿਆਦਾ ਦੂਰ ਨਹੀਂ, ਪਟਿਆਲੇ ਹੈਗੀ ਹੈ। ਮਿਲਦੇ ਰਵਾਂਗੇ, ਦੁਨੀਆ ਗੋਲ ਹੈ ਜੀ, ਕਦੇ ਨਾ ਕਦੇ ਬੰਦਾ ਫਿਰ ਮਿਲ ਜਾਂਦਾ। ਅਤੇ ਮੈਂ ਫਿਰ ਧੰਨਵਾਦ ਕਰਦਾ ਜੀ, thank.
ਤਕਰੀਬਨ ਸਾਡੇ 10 ਨੰਬਰ ਵਾਰਡ ਦੇ MC ਸਾਹਿਬ ਨੇ ਰਾਜਕੁਮਾਰ ਟਿੰਕਾ ਜੀ, ਉਹਨਾਂ ਦੇ ਨਾਲ ਆਉਂਦਾ ਰਿਹਾ। ਸਾਡੇ SDM ਸਾਹਿਬ ਨੇ, ਮੈਂ ਇਹਨਾਂ ਦਾ ਨੇਚਰ ਹੈ, ਬਹੁਤ ਅੱਛਾ ਨੇਚਰ ਹੈ। ਤਾਂ ਇਹਨਾਂ ਦੀ ਦੇਖੋ ਗਊ ਸਾਡੇ ਇੱਥੇ ਗਾਜੀਪੁਰ ਗਊਸ਼ਾਲਾ ਹੈ, ਜਦੋਂ ਵੀ ਟਿੰਕਾ ਜੀ ਇਹਨਾਂ ਕੋਲ ਆਉਂਦੇ ਰਹੇ ਨੇ ਕਿ ਸਰ ਸਾਡਾ ਆਹ ਘਾਟ ਹੋ ਰਹੀ ਹੈ, ਸਾਡੀ ਆਹ ਘਾਟ ਹੋ ਰਹੀ ਹੈ, ਅਤੇ ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਯਾਨੀ ਕਿ ਇਹਨਾਂ ਦਾ ਆਪਣਾ ਟਿੰਕਾ ਜੀ ਦਾ ਸਾਥ ਦਿੱਤਾ ਹੈ। ਸਾਨੂੰ ਬਹੁਤ ਅੱਜ ਘਾਟ ਮਹਿਸੂਸ ਹੋ ਰਹੀ ਹੈ ਕਿ ਇੰਨੇ ਵਧੀਆ ਅਫਸਰ ਸਾਡੇ ਸਮਾਣਾ ਤੋਂ ਬਦਲ ਕੇ ਜਾ ਰਹੇ ਨੇ, ਤਾਂ ਇਸ ਚੀਜ਼ ਦਾ ਸਾਨੂੰ।
ਤੁਸੀਂ ਕੀ ਕਹੋਗੇ?
ਸਾਨੂੰ ਤਾਂ ਇਹ ਜਾਣ ਕੇ ਬਹੁਤ ਹੀ ਅਚੰਭਾ ਹੋਇਆ ਕਿ ਸਰ ਦੀ ਜਿਹੜੀ ਉਰੇ ਤੋਂ ਟਰਾਂਸਫਰ ਹੋਈ ਹੈ ਇੱਕੋ ਦਮ। ਜਦੋਂ ਕੱਲ੍ਹ ਪੜ੍ਹਿਆ ਤਾਂ ਸਮਾਣਾ ਦੇ ਵਿੱਚ ਕਈ ਲੋਕਾਂ ਨੂੰ ਇਸ ਚੀਜ਼ ਦਾ ਚੰਗਾ ਨਹੀਂ ਲੱਗਿਆ ਵੀ ਇਹ ਉਰੇ ਤੋਂ ਜਾਣ, ਕਿਉਂਕਿ ਸਾਦਗੀ ਅਤੇ ਸਿੰਪਲ ਸੁਭਾਅ ਇਹਨਾਂ ਦਾ ਅਤੇ ਹਰੇਕ ਜੋ ਵੀ ਇਹਨਾਂ ਦੇ ਦਫ਼ਤਰ ਦੇ ਵਿੱਚ ਆਉਂਦਾ ਸੀਗਾ ਉਹਨਾਂ ਦੇ ਨਾਲ ਇਹਨਾਂ ਦੀ ਡੀਲਿੰਗ ਬਹੁਤ ਵਧੀਆ ਸੀਗੀ। ਗਊਸ਼ਾਲਾ ਦੇ ਲਈ ਜੋ ਗਾਜੀਪੁਰ ਗਊਸ਼ਾਲਾ ਸਰਕਾਰੀ, ਉਹਦੇ ਲਈ ਵੀ ਬਹੁਤ ਵਧੀਆ ਇਹਨਾਂ ਦਾ ਉਹ ਸੀ। ਸਮਾਣੇ ਦੇ ਜਿੰਨੇ ਵੀ ਕੋਈ ਫੰਕਸ਼ਨ ਵਗੈਰਾ ਉਹਨਾਂ 'ਚ ਅਸੀਂ ਦੇਖਦੇ ਸੀਗੇ ਵੀ ਇਹਨਾਂ ਦਾ ਬਿਲਕੁਲ ਇੱਕ ਆਮ ਜੋ ਇੱਕ ਲੱਗਦਾ ਹੀ ਨਹੀਂ ਸੀਗਾ ਵੀ ਕਿਸੇ ਵੱਡੇ ਅਹੁਦੇ ਦੇ ਉੱਤੇ ਬੈਠ ਕੇ ਕੋਈ ਅਫਸਰ ਗੱਲ ਕਰ ਰਿਹਾ, ਬਿਲਕੁਲ ਸਾਦੇ ਤਰੀਕੇ ਦੇ ਨਾਲ ਗੱਲ ਕਰਦੇ ਸੀਗੇ। ਅਤੇ ਅਸੀਂ ਦੇਖਿਆ ਪਹਿਲਾਂ ਨਾਭੇ ਦੇ ਵਿੱਚ ਵੀ ਵਧੀਆ ਕੰਮ ਕਰਕੇ ਆਏ ਨੇ, ਉੱਥੇ ਵੀ ਲੋਕਾਂ ਨੇ ਜਦੋਂ ਗਏ ਸੀਗੇ, ਇਹ ਟਰਾਂਸਫਰ ਹੋ ਕੇ ਆਏ ਸੀਗੇ, ਤਾਂ ਉੱਥੇ ਵੀ ਕਾਫੀ ਉੱਥੇ ਰੋਸ਼ ਸੀਗਾ ਵੀ ਇਹ ਨਾਭੇ ਤੋਂ ਜਾ ਰਹੇ ਨੇ। ਉਵੇਂ ਸਾਨੂੰ ਲੱਗ ਰਿਹਾ ਵੀ ਇਹ ਸਮਾਣੇ ਤੋਂ ਜਾ ਰਹੇ ਨੇ। ਅਸੀਂ ਤਾਂ ਚਾਹਾਂਗੇ ਕਿ ਇਹ ਦੁਬਾਰਾ ਫੇਰ ਉਰੇ ਸਮਾਣੇ ਦੀ ਬਾਗਡੋਰ ਸੰਭਾਲਣ ਅਤੇ ਸਮਾਣੇ ਦੇ ਵਿੱਚ ਦੁਬਾਰਾ ਫੇਰ ਇਹ ਇੱਥੇ ਡਿਊਟੀ ਜੁਆਇਨ ਕਰਨ। ਚਲੋ ਪਟਿਆਲਾ ਇਹ ਗਏ ਨੇ ਅਤੇ ਆਉਣ ਵਾਲੇ ਟਾਈਮ 'ਚ ਸਮਾਣੇ ਦੇ ਵਿੱਚ ਫੇਰ ਦੁਬਾਰਾ ਆਉਣ।
ਜੋ ਕਹਿੰਦੇ ਸਰ ਨੂੰ ਦੇਖੋ 1 ਮਿੰਟ ਤੋਂ ਪਹਿਲਾਂ ਹੁੰਦਾ ਕੁਛ ਵੀ ਕੰਮ ਹੈ ਨਾ, ਬਹੁਤ ਵਧੀਆ ਕਰ ਰਹੇ ਨੇ। ਅਸੀਂ ਤਾਂ ਕਹਿੰਦੇ ਤਬਾਦਲਾ ਨਾ ਹੋਵੇ। ਚਲੋ ਸ਼ਾਇਦ ਇੱਥੇ ਰੱਖਿਆ ਸੀ, ਗੱਲ ਕਰਕੇ ਆਇਆ ਨਾ ਮੰਤਰੀ ਸਾਹਿਬ ਦੇ ਬ੍ਰਦਰ ਨਾਲ, ਹੁਣ ਕਹਿੰਦੇ ਨੇ ਵੀ ਐਡੀਸ਼ਨਲ ਚਾਰਜ 'ਤੇ ਰੱਖਦੇ ਹਾਂ ਅਸੀਂ। ਹਾਂਜੀ।
ਵਿਧਾਇਕ ਸਾਹਿਬ ਵੀ ਚਾਹੁੰਦੇ ਹੈ, ਸਾਡੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦਾ ਪ੍ਰਯਾਸ ਹੈ ਵੀ ਇਹਨਾਂ ਨੂੰ ਐਡੀਸ਼ਨਲ ਚਾਰਜ ਦੇ ਕੇ ਸਮਾਣਾ ਹੀ ਇਹਨਾਂ ਨੂੰ ਰੱਖਿਆ ਜਾਵੇ, ਲੇਕਿਨ ਇਹਨਾਂ ਵਰਗੇ ਅਧਿਕਾਰੀਆਂ ਕੀ ਜ਼ਰੂਰਤ ਹੈ ਪੰਜਾਬ ਦੇ ਵਿੱਚ। ਔਰ ਜੋ ਅਧਿਕਾਰੀ ਲੋਕਾਂ ਦੇ ਮਨ ਦੇ ਵਿੱਚ ਵਸਦਾ ਹੈ, ਲੋਕਾਂ ਦੇ ਕੰਮ ਕਰਦਾ ਹੈ, ਉਸ ਨੂੰ ਸਮਾਜ ਦਾ ਹਰ ਵਰਗ ਸਨਮਾਨ ਦਿੰਦਾ ਹੈ ਔਰ ਉਸਕੀ ਮਿਸਾਲ ਬਣੇ ਹੈ ਤਰਸੇਮ ਚੰਦ SDM Samana, ਜਿਨ੍ਹਾਂ ਦਾ ਤਬਾਦਲਾ ਐਕਸਾਈਜ਼ ਵਿਭਾਗ ਦੇ ਵਿੱਚ ਡਿਪਟੀ ਕਮਿਸ਼ਨਰ ਕੇ ਤੌਰ ਤੇ ਹੋਇਆ ਹੈ। ਔਰ ਅਸੀਂ ਆਸ ਕਰਦੇ ਹਾਂ ਵੀ ਉੱਥੇ ਵੀ ਸਾਨੂੰ ਜਿਸ ਤਰ੍ਹਾਂ ਇੱਥੇ ਪਿਆਰ ਦਿੱਤਾ, ਉੱਥੇ ਜਾ ਕੇ ਵੀ ਸਾਨੂੰ ਇਸ ਤਰ੍ਹਾਂ ਹੀ ਪਿਆਰ ਮਿਲੇਗਾ। ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.